ਇਸ ਤਰ੍ਹਾਂ ਹੀ ਨਲਕੇ ਬਾਈ ਜੀ ਬਹੁਤ ਜ਼ਰੂਰੀ ਆ। ਨਲਕੇ ਹੁੰਦੇ ਸੀ ਆਪਣੇ ਨਾ ਸਭਰਾ ਪਿੰਡ ਦੀ ਪੰਚਾਇਤ ਦੇ ਵਿੱਚ ਡਾਕਟਰ ਰਜਿੰਦਰ ਸਿੰਘ ਹੋਣੀਂ ਸਰਪੰਚ ਬਣੇ ਸੀਗੇ। ਉਹਨਾਂ ਨੇ ਪੰਜ ਨਲਕੇ ਲਵਾਏ ਸੀ, ਇੱਕ ਸਾਡੇ ਵਾਲੇ ਜੋੜ ਸਿੰਘ ਵਾਲੇ ਰਾਹ ਤੇ, ਤੇ ਇਹ ਦੋ ਤਿੰਨ ਪਿੰਡ, ਚਾਰ ਨਲਕੇ ਪਿੰਡ 'ਚ ਲਵਾਏ ਸੀ ਵੀ ਆਉਂਦਾ ਜਾਂਦਾ ਰਾਹੀ ਪਾਣੀ ਪੀਂਦਾ ਰਵੇ।
ਉਹ ਡਾਕਟਰ ਸਾਹਿਬ ਹੋਣਾਂ ਦੀ ਸੋਚ ਬੜੀ ਵਧੀਆ ਵਾ ਕਿ ਮਤਲਬ ਗਰਮੀ 'ਚ ਕੋਈ ਆਊਗਾ, ਪਾਣੀ ਪੀਊਗਾ।
ਬਿਲਕੁਲ ਜੀ, ਬਿਲਕੁਲ।
ਪੁੰਨ ਵਾਲਾ ਕੰਮ ਹੀ ਹੁੰਦਾ।
ਪੁੰਨ ਵਾਲਾ। ਤੇ ਅੱਜ ਵੀ ਉਹ ਨਲਕੇ ਜੇ ਆਪਾਂ ਪਾਣੀ ਪਾ ਕੇ ਪਾਈਏ ਨਾ, ਤੇ ਉਹ ਨਲਕੇ ਅੱਜ ਵੀ ਚੱਲਦੇ ਆ।
ਚੱਲਦੇ, ਚੱਲਦੇ ਆ।
ਵੱਡੇ ਨਲਕੇ ਆ ਵੀ ਬਹੁਤ ਚੰਗੇ ਜਿਹੜੇ ਆਪਣੇ ਉਹ ਜਿਹਨੂੰ ਸਰਕਾਰੀ ਨਲਕੇ ਆਏ ਸੀਗੇ।
ਸਰਕਾਰੀ ਨਲਕੇ ਜਿਹੜੇ।
ਇੱਕ ਹੁੰਦੇ ਸੀ ਪਹਿਲੋਂ ਛੋਟੇ ਜਿਹੇ, ਛੋਟੇ ਕੁੱਤਾ ਨਲਕਾ ਜਿਹਨੂੰ ਕਹਿ ਦਿੰਦੇ ਸੀ, ਤੇ ਬੜਾ ਪਾਣੀ ਕੱਢ ਦਿੰਦੇ ਸੀ। ਹਾਂ, ਹਾਂ। ਉਦੋਂ ਬਾਈ ਜੀ ਬਿਲਕੁਲ 20-25 ਫੁੱਟ ਤੇ ਪਾਣੀ ਸੀ। ਤੇ ਅੱਜ ਵੀ ਨਲਕੇ ਬਾਈ ਜੀ ਚੱਲਦੇ ਹੈਗੇ ਜੇ ਪਾਣੀ ਪਾ ਕੇ ਚਲਾਈਏ ਤਾਂ। ਇਹ ਵੀਰ ਦੀ ਗੱਲ ਆ ਵੀ ਵਾਕਿਆ ਕਿਤੇ ਲਾਈਟ ਚਲੇ ਜਾਂਦੀ ਆ, ਆਪਾਂ ਗੇੜ ਕੇ ਪਾਣੀ ਕੱਢ ਸਕਦੇ ਆ। ਹਾਂ, ਹਾਂ। ਆਪਣੇ ਡੰਗਰ ਤਿਹਾਏ ਮਾਰਨੋਂ, ਆਪ ਤਿਹਾਏ ਮਰਨ ਨਾਲੋਂ ਵਧੀਆ ਗੱਲ ਆ।
ਵਧੀਆ ਗੱਲ।
ਤੇ ਨਾਲੇ ਸਾਫ ਸੁਥਰਾ ਪਾਣੀ। ਇਹ ਗੱਲਾਂ ਬਹੁਤ ਨੋਟ ਕਰਨ ਵਾਲੀਆਂ ਨੇ ਬਾਈ ਜੀ, ਨਹੀਂ ਤਾਂ ਲੋਕਾਂ ਨੇ ਖੂਹੀਆਂ ਪੂਰਤੀਆਂ, ਅਜੇ ਤੱਕ ਕਈਆਂ ਪਿੰਡਾਂ ਦੇ ਵਿੱਚ ਖੂਹ ਚੱਲਦੇ ਆ ਵੀ ਜਿਨ੍ਹਾਂ 'ਚ ਪਾਣੀ ਖੜ੍ਹਾ ਵਾ।
ਸਾਡੇ ਘਰੇ ਖੂਹ ਹੈਗਾ ਵਾ, ਅਸੀਂ ਉਹ ਬੰਦ ਨਹੀਂ ਕੀਤਾ।
ਬੰਦ ਹੀ ਨਹੀਂ ਕੀਤਾ, ਵੇਖ ਲਓ।
ਉੱਤੇ ਉਹ ਕਮਰਾ ਪਾ ਤਾ ਵਾ ਮਤਲਬ, ਤੇ ਦੂਜਾ ਖੂਹ ਨਿਸ਼ਾਨੀ ਰੱਖੀ ਆ।
ਨਿਸ਼ਾਨੀ ਰੱਖੀ ਆ ਵੀ ਉੱਤੇ ਲੈਂਟਰ ਪਾ ਤਾ ਵਾ।
ਖੂਹੀ ਹੁੰਦੀ ਸੀ ਐਡੀ ਕੁ ਚੌੜੀ ਆ ਬਸ।
ਅੱਛਾ, ਅੱਛਾ।
ਜਿਹੜੀ ਛੋਟੀ ਖੂਹੀ ਹੁੰਦੀ ਆ, ਆਪਾਂ ਘਰਾਂ 'ਚ ਲਾਉਂਦੇ ਆ।
ਘਰਾਂ 'ਚ ਪਾਣੀ ਪੂਣੀ ਭਰਦੇ ਆ ਆਪਦੇ ਵਾਸਤੇ।
ਸਾਡੀ ਪੱਤੀ ਦਾ ਜਿਹੜਾ ਖੂਹ ਆ ਵੱਡਾ, ਉਹ ਵੀ ਅਸੀਂ ਸਾਫ਼ ਸਫਾਈ ਕਰਕੇ ਉਹਦੇ ਉੱਤੇ ਹੁਣ ਟਰਾਂਸਫਾਰਮਰ ਲਵਾ ਤਾ ਵਾ, ਲੈਂਟਰ ਲੂੰਟਰ ਪਾ ਕੇ ਵਧੀਆ।
ਬਿਲਕੁਲ।
ਤੇ ਖੂਹ ਅਸੀਂ ਉਹ ਮਤਲਬ
ਆਪਣੇ ਸਭਰਾ ਏਰੀਏ 'ਚ ਮੈਂ ਵੇਖੇ ਵੱਧ ਸਭ ਤੋਂ ਖੂਹ, ਕਿਉਂਕਿ ਪਿੰਡਾਂ ਦੇ ਵਿੱਚ ਆਮ ਖੂਹ ਹੁੰਦੇ ਸੀ, ਇੱਕ ਪੈਲੀਆਂ ਭਰਨ ਵਾਲੇ ਖੂਹ ਜਿਨ੍ਹਾਂ ਤੇ ਆਪਾਂ ਬਲਦ ਜੋੜ ਦਿੰਦੇ ਸਾਂ, ਉਹ ਤੇ ਆਪਾਂ ਖੇਤੀ ਕਰਦੇ। ਪਿੰਡਾਂ ਦੇ ਵਿੱਚ ਬੜੇ ਕਿੰਨੇ ਖੂਹ ਸੀ ਆਪਣੇ ਸਭਰਾ ਦੇ ਵਿੱਚ, ਜੇ ਅੰਦਾਜ਼ਾ ਲਾਈਏ?
ਆਪਣੇ ਤੁਸੀਂ ਲਾਓ, ਇੱਕ ਤੇ ਸਾਡੇ ਮਤਲਬ ਖੂਹ ਸੀ, ਦੋ ਗਲੀ ਸਾਡੇ 'ਚ ਹੀ। ਹਾਂ। ਇੱਕ ਬਾਬੇ ਕਾਲੇ ਸ਼ਾਹ ਖੂਹ ਸੀ।
ਕਾਲੇ ਸ਼ਾਹ ਤਿੰਨ।
ਇੱਕ ਇੱਧਰ ਮਜ਼੍ਹਬੀ ਸਿੰਘਾਂ ਦੇ ਵਿਹੜੇ ਸੀ ਖੂਹ। ਚਾਰ। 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 ਇੱਕ ਇੱਧਰ ਕਲਾਸ ਆਪਣਾ ਉਹ ਗਦਾਈ ਕੀ ਪੂਰਿਆਂ ਕੀ ਪੱਤੀ।
ਪੂਰਿਆਂ ਦੀ ਪੱਤੀ। ਹਾਂ, ਅੱਛਾ, ਪੰਜ।
ਉਹ ਖੂਹ।
ਇੱਕ ਬਾਬੇ ਵੀਰ ਸਿੰਘ ਵਾਲਾ।
ਇੱਕ ਬਾਬੇ ਵੀਰ ਸਿੰਘ ਵਾਲਾ।
ਇੱਕ ਗਦਾਈ ਕੀ ਪੱਤੀ ਵਾਲਾ ਜਿਹੜਾ ਗੁਰਦੁਆਰਾ ਸਾਹਿਬ ਦੇ ਨੇੜੇ।
ਹਾਂ, ਹਾਂ।
ਸੱਤ ਖੂਹ।
ਸੱਤ ਖੂਹ।
ਸੱਤ।
ਪੰਮੇ ਦੇ ਘਰ ਲੱਗ ਜਾਂਦਾ ਹੈ।
ਹੈਂ?
ਪੰਮੇ ਦੇ ਘਰ ਲੱਗ।
ਪੰਮੇ, ਹਾਂ, ਪੰਮੇ ਦੇ ਘਰ ਲਾਗੇ ਹੁੰਦਾ ਸੀ। ਹਾਂ, ਜਿੱਥੇ ਵਧਾਵਾ ਸਿੰਘ ਦੀ ਉਹ ਖੂਹੀ ਲਿਖੀ ਤਾਂ
ਇੱਕ ਆ ਮਤਲਬ ਖੂਹ ਜਿੱਥੇ ਆਪਣਾ ਆ ਜਿੱਥੇ ਅੰਬ ਆ।
ਹਾਂ, ਅੰਬ ਆ।
ਅੰਬਾਂ ਲਾਗੇ ਵੀ ਖੂਹ।
ਹਾਂ, ਅੰਬ ਲਾਗੇ ਤੇ ਇੱਕ ਆਪਣੇ ਰਾਹ ਤੇ ਹੁੰਦਾ ਹੈ ਤੇ।
ਇੱਕ ਉਹ ਮਿੰਟੂ।
14, 15, 12 ਪੱਤੀਆਂ ਤੇ 15-16 ਖੂਹ ਸੀਗੇ।
ਆਪਣਾ ਉਹ ਮੋਟਰ ਤੇ।
ਹਾਂਜੀ, ਹਾਂਜੀ।
ਪੁਰਾਣਾ 67 ਚ ਆਈ ਆ ਇੱਥੇ ਬਿਜਲੀ।
ਬਿਲਕੁਲ ਜੀ।
ਉਦੋਂ ਅਸੀਂ ਦੋ ਬੋਰ ਕਰਾਏ ਸੀ ਖੂਹੀਆਂ ਵਾਲੇ।
ਅੱਛਾ।
ਤੇ ਪਰ ਜਿਹੜਾ ਇੱਕ ਬੋਰ ਤੇ ਅਸੀਂ ਖੂਹੀ ਪੁੱਟੀ ਸੀ ਤੇ ਜਿਹੜਾ ਦੂਸਰਾ ਬੋਰ ਸੀ, ਹਾਂਜੀ, ਉਹ ਪੁਰਾਣਾ ਖੂਹ ਸੀ ਵੱਡਾ।
ਬਿਲਕੁਲ।
ਉਹਦੇ ਵਿੱਚ ਹੀ ਬੋਰ ਕੀਤਾ ਸੀ, ਉਹਦੇ ਵਿੱਚ ਹੀ ਮੋਟਰ ਚੱਲਦੀ ਸੀ।
ਹਾਂ, ਠੰਡਾ ਪਾਣੀ।
ਠੰਡਾ ਪਾਣੀ, ਮਤਲਬ ਬਾਪੂ ਜੀ ਦੱਸਦੇ ਹੁੰਦੇ ਸੀ, ਦਾਦਾ ਜੀ, ਕਿ ਇੱਥੇ ਪੁਰਾਣਾ ਪਹਿਲਾਂ ਖੂਹ ਚੋਂ ਪਾਣੀ ਕੱਢਦੇ ਹਾਂ।
ਖੂਹ ਚੋਂ ਪਾਣੀ।
ਉੱਤੇ ਹੀ ਹਲਟੀ ਲਾਈ ਸੀ।
ਅੱਛਾ, ਆ ਵੀ।
ਮਤਲਬ ਚੱਲਣ ਵਾਲੀ।
ਚੱਲਣ ਵਾਲੀ। ਜਿਹੜੀ ਆਪਾਂ ਬਲਦਾਂ ਨਾਲ ਗੇੜਦੇ ਸਾਂ।
ਹਾਂ।
ਵੀ ਖੇਤ ਭਰਦੇ ਹਾਂਜੀ, ਹਾਂਜੀ।
ਖੇਤ ਭਰਨ ਵਾਸਤੇ। ਤੇ ਉਹ ਤੋਂ ਬਾਅਦ ਚ ਫੇਰ ਕਹਿੰਦੇ ਆ ਨਹਿਰ ਆ ਗਈ। ਹਾਂਜੀ। ਨਹਿਰ ਤੋਂ ਪਾਣੀ ਲਾਉਂਦੇ ਰਹੇ, ਅੱਧੀ ਪੈਲੀ ਆਪਣੀ ਪਰਾਂ ਰਹਿ ਗਈ, ਪਾਰ ਰਹਿ ਗਈ।
ਸੂਏ ਵਾਲੀ, ਹਾਂ।
ਸੂਏ ਵਾਲੀ।
ਪਰ ਦੋਨਾਂ ਸਾਈਡ ਇਹਨਾਂ ਦੀ ਜ਼ਮੀਨ ਆ ਤੇ ਚੰਗੇ ਵੱਡੇ ਧਨਾਢ, ਜਿਹਨੂੰ ਕਿਸਾਨ ਕਹਿ ਦਈਏ, ਧਨਾਢ ਜ਼ਿਮੀਂਦਾਰ ਕਹਿ ਲਈਏ, ਸਭ ਤੋਂ ਵੱਧ ਪੈਲੀ ਹੁੰਦੀ ਸੀ ਸਧੌਰੀਆਂ ਦਾ ਕੁਰਾ। ਸਭਰਾ ਨਗਰ ਤੋਂ ਕਿਤੇ ਨੂੰ ਪੁੱਛ ਲਿਆ ਜੇ ਵੀ ਕਈ ਵਾਰ ਕੋਈ ਗੱਲ ਹੋ ਜਾਂਦੀ ਆ, 5-7 ਕਿੱਲੇ ਪੈਲੀ ਹੁੰਦਾ ਯਾਰ ਭਾਊ ਤੇਰਾ ਸਧੌਰੀਆਂ ਦਾ ਕੁਰਾ ਵੱਜਦਾ। ਵੀ ਕਹਿਣ ਤੋਂ ਭਾਵ ਵੀ
ਆਪਣਾ ਸਭ ਤੋਂ ਪਹਿਲਾਂ ਪਾਣੀ ਦੇ ਮਤਲਬ ਇਹਨਾਂ ਪੈਲੀਆਂ 'ਚ ਹੀ ਆਇਆ ਸੀ।
ਇਹਨਾਂ 'ਚ ਹੀ ਆਇਆ।
ਕਿਉਂ ਮਤਲਬ ਉਦੋਂ ਬੋਰ ਬਹੁਤ ਘੱਟ ਹੁੰਦੇ ਸੀ। ਹੁਣ ਇੱਥੋਂ ਸਾਡੀ ਸਾਰੀ ਪੈਲੀ 'ਚ ਹੀ ਦੋ ਬੋਰ ਸੀ ਪਹਿਲਾਂ।
ਦੋ ਬੋਰ ਸੀ, ਸੂਏ ਤੋਂ ਭਰਦੇ ਸੀ।
ਮਤਲਬ ਤੇ ਸੂਆ ਵੀ ਪੂਰਾ ਆਉਂਦਾ ਸੀ।
ਨਹਿਰ ਤੋਂ।
ਅੱਛਾ। 15, 20-25 ਮਿੰਟਾਂ 'ਚ ਕਿੱਲਾ ਭਰ ਜਾਂਦਾ ਸੀ।
ਭਰ ਜਾਂਦਾ ਸੀ।
9 ਇੰਚੀ ਮੋਘਾ ਸੀ।
ਵਾਹ ਬਈ ਵਾਹ।
ਤੇ ਉਹ ਪਾਣੀ ਵੀ ਬਹੁਤ ਵਧੀਆ ਹੁੰਦਾ ਸੀ।
ਉਹ ਦਿਨ ਯਾਦ ਆਉਂਦੇ ਆ।
ਹੁਣ ਤੇ ਪਿੱਛੇ ਜ਼ਹਿਰ ਪਾਈ ਜਾਂਦੇ ਪਾਣੀ।
ਜ਼ਹਿਰ ਪਾਈ, ਪੈਲੀਆਂ ਸਾਰੀਆਂ ਖ਼ਤਮ ਕਰਤੀਆਂ।
ਆਹ ਨਾ ਆਪਾਂ ਪਾਰ ਮੱਕੀ ਲਾਈ ਸੀ। ਤੇ ਜਿੱਥੇ ਨਹਿਰ ਦਾ ਪਾਣੀ ਪਿਆ ਵਾ, ਬਿਲਕੁਲ ਜੀ, ਉਹ ਮੱਕੀ ਅਸਲੋਂ ਜਿਰੜੀ ਗਈ। ਵਾਹ। ਤੇ ਅਸੀਂ ਮਤਲਬ ਡਾਕਟਰਾਂ ਨੂੰ ਪੁੱਛਿਆ, ਉਹ ਆਂਹਦੇ ਪਾਣੀ 'ਚ ਜ਼ਹਿਰ ਆਇਆ ਵਾ, ਤੇ ਤਾਂ ਕਰਕੇ ਮਤਲਬ ਇਹ
ਬਿਲਕੁਲ, ਵੇਖੋ, ਪਾਣੀਆਂ 'ਚ ਵੀ ਜ਼ਹਿਰ ਆਉਣ ਲੱਗ ਪਿਆ।
ਹਾਂ, ਹਾਂ।
ਭਾਈ ਜੀ, ਪਾਣੀ ਦੀ ਸੰਭਾਲ ਰੱਖੋ, ਵਿੱਚ ਗੰਦਾ ਕੂੜਾ ਨਾ ਸੁੱਟੋ ਵਿੱਚ, ਜਿਵੇਂ ਆਪਾਂ ਜ਼ਹਿਰੀਲੀਆਂ ਮੱਛੀਆਂ ਵਾਲੇ ਇੱਕ ਰਸਤੇ, ਇਹ ਕਿੱਦਾਂ ਹੁੰਦਾ, ਜਿਵੇਂ ਮੰਨ ਕੇ ਚੱਲੋ, ਤੇ ਬਾਕੀ ਵੀਡੀਓ ਸ਼ੇਅਰ ਕਰੋ ਤੇ ਬਾਕੀ।